ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜ਼ਿੰਦਗੀ ਵਿੱਚ ਬਹੁਤ ਵਾਰੀ ਕਾਹਲੇ ਪੈਂਦੇ ਕਿ ਸਾਨੂੰ ਪੂਰੀ ਦੀ ਪੂਰੀ ਗੱਲ ਪਤਾ ਲੱਗੇ। ਤੇ ਇੱਕ ਗੱਲ ਹਮੇਸ਼ਾ ਜ਼ਿੰਦਗੀ 'ਚ ਯਾਦ ਰੱਖੀਏ, ਕਈ ਵਾਰੀ ਪੂਰੀ ਗੱਲ ਨਾ ਪਤਾ ਹੋਣ ਦੇ ਕਾਰਨ ਵੀ ਸਾਡਾ ਬਹੁਤ ਭਲਾ ਹੁੰਦਾ ਆ। ਬਹੁਤ ਜ਼ਿੰਦਗੀ ਦੇ ਵਿੱਚ ਬੰਦੇ ਵੇਖੀਦੇ ਨੇ ਜਿਹੜੇ ਪਰੇਸ਼ਾਨ ਨੇ, ਕਾਰਨ ਉਹਨਾਂ ਨੂੰ ਪਤਾ ਆ ਕਿ ਸਾਡਾ ਕੱਲ੍ਹ ਕੀ ਹੈ। ਇਸੇ ਲਈ ਜਿਹੜਾ ਸਿੱਖ ਧਰਮ ਆ, ਇਹ ਭਵਿੱਖ ਦੀਆਂ ਗੱਲਾਂ ਨਹੀਂ ਕਰਦਾ ਗਾ। ਮਹਾਰਾਜ ਸਿਰਫ ਇੰਨਾ ਕਹਿੰਦੇ ਨੇ ਕਿ ਤੂੰ ਚੰਗਾ ਕਰੇਂਗਾ, ਤੇਰੇ ਨਾਲ ਚੰਗਾ ਹੋਏਗਾ, ਤੂੰ ਮਾੜਾ ਕਰੇਂਗਾ, ਤੇਰੇ ਨਾਲ ਮਾੜਾ ਹੋਏਗਾ। ਕਹਿੰਦੇ ਨੇ ਇੱਕ ਵਾਰੀ ਇੱਕ ਤੁਰਕ ਘੋੜਸਵਾਰ ਘੋੜੇ ਤੇ ਸਵਾਰ ਹੋ ਕੇ ਲੰਘਦਾ ਪਿਆ, ਕੀ ਤੱਕਦਾ ਇੱਕ ਦਰਖਤ ਦੇ ਥੱਲੇ ਇੱਕ ਪੁਰਖ ਸੁੱਤਾ ਪਿਆ ਆ। ਤੇ ਉਹ ਸੁੱਤਾ ਥੋੜ੍ਹਾ ਜਿਹਾ ਮੂੰਹ ਖੋਲ੍ਹ ਕੇ, ਤੇ ਉਹਦੇ ਮੂੰਹ ਦੇ ਵਿੱਚ ਇੱਕ ਨਿੱਕਾ ਜਿਹਾ ਸੱਪ ਵੜ ਗਿਆ। ਉਹਨੇ ਵੇਖ ਲਿਆ ਵੀ ਇਹਦੇ ਮੂੰਹ ਦੇ ਵਿੱਚ ਸੱਪ ਵੜ ਗਿਆ, ਪਰ ਉਹ ਹੁਣ ਉਹਨੂੰ ਜੇ ਕਹਿੰਦਾ ਵੀ ਤੇਰੇ ਮੂੰਹ ਦੇ ਵਿੱਚ ਸੱਪ ਵੜ ਗਿਆ, ਤੇ ਉਹਨੇ ਘਬਰਾਹਟ ਦੇ ਵਿੱਚ ਆ ਜਾਣਾ ਸੀਗਾ। ਉਹਨੇ ਕੀ ਕੀਤਾ ਵੀ ਉਹ ਸਿਪਾਹੀ ਸੀ ਘੋੜਸਵਾਰ, ਉਹਨੇ ਕੀ ਕੀਤਾ ਵੀ ਆਪਣੇ ਹਥਿਆਰ ਦੇ ਨਾਲ, ਸੋਟੇ ਡਾਂਗ ਦੇ ਨਾਲ ਉਹਨੂੰ ਮਾਰਨਾ ਸ਼ੁਰੂ ਕਰ ਦਿੱਤਾ। ਜਦੋਂ ਉਹਨੂੰ ਮਾਰਿਆ ਤਾਂ ਬੰਦਾ ਭੱਜੇ। ਉਹ ਹੁਣ ਜਦੋਂ ਭੱਜੇ ਤੇ ਭੱਜਦਾ ਭੱਜਦਾ ਇੱਕ ਸੇਬਾਂ ਦੇ ਬਾਗ ਵਿੱਚ ਵੜ ਗਿਆ। ਜਦੋਂ ਸੇਬਾਂ ਦੇ ਬਾਗ ਵਿੱਚ ਵੜਿਆ ਤੇ ਉਹਨੇ ਉਹਨੂੰ ਘੇਰ ਲਿਆ। ਕਹਿੰਦਾ ਵੀ ਇੱਥੇ ਸੇਬ ਰੱਜ ਕੇ ਖਾ। ਉਹਨੇ ਇੱਕ ਖਾਧਾ, ਦੋ ਖਾਧੇ, ਚਾਰ ਖਾਧੇ, 10 ਖਾਧੇ। ਉਹ ਆਖੇ, ਮੈਨੂੰ ਮਾਰ ਦੇ, ਮੇਰੇ ਤੋਂ ਸੇਬ ਨਹੀਂ ਖਾਧੇ ਜਾਂਦੇ। ਉਹ ਕਹਿੰਦਾ, ਨਾ, ਸੇਬ ਹੀ ਖਾਣੇ ਪੈਣਗੇ ਤੈਨੂੰ, ਮਾਰਨਾ ਨਹੀਂ। ਉਹਨੇ ਹੋਰ ਕੱਚੇ ਪੱਕੇ ਜਿੰਨੇ ਕੁ ਖਾ ਸਕਦਾ ਸੀ ਉਹਨੇ ਖਾਧੇ। ਜਿੰਨਾ ਚਿਰ ਉਸ ਬੰਦੇ ਨੂੰ ਉਲਟੀਆਂ ਨਹੀਂ ਨਾ ਆਈਆਂ, ਓਨਾ ਚਿਰ ਉਹ ਹਟਿਆ ਨਹੀਂ ਉਹਨੂੰ ਮਾਰਨੋਂ। ਉਹਨੇ ਸੇਬ ਖਵਾਏ। ਜਦੋਂ ਉਹਨੇ ਉਲਟੀ ਕੀਤੀ ਤਾਂ ਉਸੇ ਉਲਟੀ ਰਾਹੀਂ ਉਹ ਫਿਰ ਸੱਪ ਬਾਹਰ ਨਿਕਲ ਆਇਆ। ਜਦੋਂ ਉਹਨੇ ਸੱਪ ਵੇਖਿਆ, ਹੈਰਾਨ ਹੋ ਗਿਆ। ਹੁਣ ਉਹ ਜਿਹੜਾ ਬੰਦਾ ਪਹਿਲਾਂ ਉਹਨੂੰ ਗਾਲਾਂ ਕੱਢਦਾ ਪਿਆ ਸੀਗਾ ਵੀ ਤੂੰ ਮੈਨੂੰ ਮਾਰਦਾ ਪਿਆ, ਕੁੱਟਦਾ ਪਿਆ, ਤੂੰ ਹੰਕਾਰ ਦਾ ਮਾਰਿਆ, ਤੈਨੂੰ ਨੌਕਰੀ ਦਾ ਆਪਣੀ ਦਾ ਮਾਣ ਆ, ਤੂੰ ਅਹੁਦੇ ਦੀ ਹਉਮੈ ਕਰਦਾ ਆ, ਤੂੰ ਸਿਪਾਹੀ ਆ, ਮੈਨੂੰ ਤਾਂ ਕੁੱਟਦਾ ਆ। ਹੁਣ ਉਹੀਓ ਬੰਦਾ ਉਹਦੇ ਤੋਂ ਮਾਫੀਆਂ ਮੰਗੇ, ਕਹਿੰਦਾ, ਤੁਸੀਂ ਮੇਰਾ ਬਹੁਤ ਭਲਾ ਕਰ ਦਿੱਤਾ, ਪਰ ਮੈਨੂੰ ਜਿੰਨਾ ਤੁਸੀਂ ਮਾਰਿਆ, ਮੈਨੂੰ ਕੁੱਟਿਆ, ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ ਵੀ ਤੇਰੇ ਮੂੰਹ 'ਚ ਸੱਪ ਵੜ ਗਿਆ ਆ ਸੁੱਤੇ ਪਏ ਦੇ, ਤੇ ਮੈਂ ਕੋਸ਼ਿਸ਼ ਕਰਦਾ। ਉਹ ਕਹਿੰਦਾ, ਨਾ, ਜੇ ਮੈਂ ਤੈਨੂੰ ਦੱਸ ਦਿੰਦਾ ਨਾ ਕਿ ਤੇਰੇ ਮੂੰਹ ਦੇ ਵਿੱਚ ਸੱਪ ਵੜ ਗਿਆ ਆ, ਤੇਰੇ ਪੇਟ ਦੇ ਅੰਦਰ ਚਲਾ ਗਿਆ, ਕਹਿੰਦੇ ਤੂੰ ਅੱਧਾ ਉਵੇਂ ਹੀ ਮਰ ਜਾਣਾ ਸੀ। ਨਾ ਤੇਰੇ ਵਿੱਚ ਦੌੜਨ ਦੀ ਫਿਰ ਹਿੰਮਤ ਰਹਿਣੀ ਸੀ ਤੇ ਨਾ ਹੀ ਤੇਰੇ ਅੰਦਰ ਸੇਬ ਖਾਣ ਦੀ ਹਿੰਮਤ ਰਹਿਣੀ ਸੀ ਤੇ ਨਾ ਹੀ ਉਲਟੀਆਂ ਕਰਨ ਦੀ ਹਿੰਮਤ ਰਹਿਣੀ ਸੀ। ਕਹਿੰਦੇ ਮੈਂ ਤੈਨੂੰ ਤਾਂ ਨਹੀਂ ਦੱਸਿਆ ਕਿਉਂਕਿ ਤੂੰ ਮੇਰੇ ਤੋਂ ਡਰਦਾ ਸੇਬ ਖਾਏਗਾ, ਆਪੇ ਜਦੋਂ ਤੇਰਾ ਪੇਟ ਜ਼ਿਆਦਾ ਖਾਣ ਕਰਕੇ ਦੁਖੇਗਾ, ਬਦਹਜ਼ਮੀ ਹੋਏਗੀ ਤੇ ਤੂੰ ਉਲਟੀ ਕਰੇਗਾ ਹੀ ਕਰੇਗਾ। ਕਹਿੰਦਾ ਮੈਂ ਇਸੇ ਕਰਕੇ ਤੈਨੂੰ ਮਾਰਦਾ ਰਿਹਾ। ਸਾਡੇ ਨਾਲ ਵੀ ਜ਼ਿੰਦਗੀ ਵਿੱਚ ਕਈ ਵਾਰੀ, ਬਹੁਤ ਵਾਰੀ ਅਜਿਹਾ ਹੁੰਦਾ, ਅਸੀਂ ਆਪਣੇ ਭਵਿੱਖ ਨੂੰ ਲੈ ਕੇ ਬੜੇ ਚਿੰਤਤ ਹੋ ਜਾਂਦੇ ਹਾਂ। ਹਮੇਸ਼ਾ ਯਾਦ ਰੱਖੀਏ, ਮਹਾਰਾਜ ਜੀ ਕਹਿੰਦੇ ਨੇ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਜੋਗ ਵਿਜੋਗ ਦੋਏ ਕਾਰ ਚਲਾਵੈ, ਲੇਖੈ ਆਵੈ ਭਾਗ। ਮਹਾਰਾਜ ਜੀ ਕਹਿੰਦੇ ਤੇਰੇ ਮਸਤਕ ਦਾ ਲਿਖਿਆ ਹੈ। ਇਸ ਕਰਕੇ ਕਦੇ ਵੀ ਇਹ ਨਾ ਕੋਸ਼ਿਸ਼ ਕਰੀਏ ਕਿ ਹਰੇਕ ਗੱਲ ਸਾਨੂੰ ਪੂਰੀ ਪਤਾ ਹੋਵੇ। ਨਹੀਂ, ਇਹ ਗੱਲ ਠੀਕ ਹੈ ਕਿ ਜਾਣਕਾਰੀ ਰੱਖਣੀ ਹੋਰ ਗੱਲ ਹੁੰਦੀ ਹੈ, ਪਰ ਬਹੁਤ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਅਣਦਿਸਦੀਆਂ ਹੀ ਰਹਿਣੀਆਂ ਚਾਹੀਦੀਆਂ ਨੇ। ਮੇਰੇ ਤੁਹਾਡੇ ਸਭਨਾਂ ਦੇ ਪਰਦੇ ਬਣੇ ਰਹਿੰਦੇ ਨੇ।